ਅਸੀਂ ਸਿੱਖ ਬੱਚੇ ਗੁਰੂ ਦਸ਼ਮੇਸ਼ ਦੇ, ਭਾਵੇਂ ਸਾਨੂੰ ਤੂੰ ਰੁਲਾ ਦੇ ਵਿੱਚ ਰੇਤ ਦੇ। ਅਸੀਂ ਸਿੱਖ ਬੱਚੇ ਗੁਰੂ ਦਸ਼ਮੇਸ਼ ਦੇ। ਹਾਂਜੀ ਸਰ, ਕੀ ਨਾਮ ਆ ਆਪਣਾ? ਅੱਜ ਤੇ ਕੀ ਪ੍ਰੋਗਰਾਮ ਰੱਖਿਆ ਤੁਸੀਂ?
ਮੇਰਾ ਨਾਮ ਗੁਰਵਿੰਦਰ ਸਿੰਘ ਬੰਟੀ ਸੰਧੂ ਜੀ, ਪ੍ਰਧਾਨ ਭੰਗੜਾ ਕਲਚਰ ਯੂਨੀਅਨ ਬਠਿੰਡਾ। ਸੋ ਅੱਜ ਸਮੁੱਚੀ ਭੰਗੜਾ ਕਲਚਰ ਯੂਨੀਅਨ ਬਠਿੰਡਾ ਵੱਲੋਂ ਬਾਕੀ ਦੂਸਰੀਆਂ ਯੂਨੀਅਨ ਦੇ ਸਹਿਯੋਗ ਦੇ ਨਾਲ ਪਹਿਲਾ ਦਸਤਾਰ ਕੈਂਪ ਲਗਾਇਆ ਗਿਆ ਜੀ ਤੇ ਸਾਲਾਨਾ ਲੰਗਰ ਜੋ ਪਿਛਲੇ 12 ਸਾਲਾਂ ਤੋਂ ਲਗਾਤਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਅਸੀਂ ਲਾ ਰਹੇ ਹਾਂ। ਅੱਜ ਲਗਾਤਾਰ ਸਾਲਾਨਾ 12ਵਾਂ ਲੰਗਰ ਭੰਗੜਾ ਕਲਚਰ ਯੂਨੀਅਨ ਬਠਿੰਡਾ ਵੱਲੋਂ ਲਗਾਇਆ ਜਾ ਰਿਹਾ ਜੀ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ ਕਿ ਚਲੋ ਆਪਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਦੇਣਾ ਤਾਂ ਨਹੀਂ ਦੇ ਸਕਦੇ, ਉਹਨਾਂ ਨੇ ਆਪਣਾ ਪਰਿਵਾਰ ਵਾਰਤਾ ਆਪਣੇ ਲਈ, ਪਰ ਇਹ ਆ ਕਿ ਚਲੋ ਜੇ ਆਪਾਂ ਲੰਗਰ ਲਗਾਉਣੇ ਆ, ਸਾਰੇ ਇਕੱਠੇ ਹੁੰਦੇ ਨੇ ਜਾਂ ਨਵੀਂ ਪੀੜ੍ਹੀ ਨੂੰ, ਬੱਚਿਆਂ ਨੂੰ ਪਤਾ ਚੱਲਦਾ ਹੈ ਕਿ ਲੰਗਰ ਕਿਹਨਾਂ ਦੀ ਯਾਦ ਚ ਲਾਇਆ ਗਿਆ, ਉਹ ਕੌਣ ਸੀ ਤੇ ਉਹਨਾਂ ਨੇ ਕਿੱਡੀ ਵੱਡੀ ਸ਼ਹਾਦਤ ਕੀਤੀ ਆਪਣੇ ਲਈ।
ਹਾਂਜੀ ਸਰ, ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੁਗਨੀ ਜੀ।
ਪ੍ਰੋਗਰਾਮ ਹੈ?
ਅੱਜ ਦਾ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਭੰਗੜਾ ਕਲਚਰ ਯੂਨੀਅਨ ਬਠਿੰਡਾ ਵੱਲੋਂ ਅਤੇ ਟਰਬਨ ਟ੍ਰੈਂਡਜ਼ ਦੀ ਪੂਰੀ ਟੀਮ ਵੱਲੋਂ, ਪਗੜੀ ਹਾਊਸ ਵੱਲੋਂ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਜੀ। ਨਾਲ ਨਾਲ ਲੰਗਰ ਦਾ ਵੀ ਪੂਰਾ ਪ੍ਰਬੰਧ ਆ ਜੀ ਤੇ ਭੰਗੜਾ ਕਲਚਰ ਯੂਨੀਅਨ ਬਠਿੰਡਾ ਅਤੇ ਟਰਬਨ ਟ੍ਰੈਂਡਜ਼ ਪਗੜੀ ਹਾਊਸ ਮੌੜ ਮੰਡੀ ਵੱਲੋਂ ਤੇ ਦੋਨਾਂ ਦੇ ਸਹਿਯੋਗ ਨਾਲ ਅੱਜ ਦਾ ਪ੍ਰੋਗਰਾਮ ਲਿਖਿਆ ਗਿਆ ਜੀ।
ਕੈਂਪ ਲਗਾਉਣੇ ਦੀ ਕੋਈ ਫੀਸ ਵੀ ਹੁੰਦੀ ਹੈ?
ਨਹੀਂ ਜੀ, ਨਹੀਂ, ਕੋਈ ਫੀਸ ਨਹੀਂ ਜੀ, ਫ੍ਰੀ ਹੈ ਜੀ। ਮੰਨ ਲਓ ਕੱਲ ਸਾਡੇ ਉੱਧਰ ਲਾਇਆ ਸੀ ਗੁਰੂ ਘਰ ਤੇ ਅੱਜ ਇੱਥੇ ਜੀ, ਤੇ 2 ਵਜੇ ਤੋਂ ਬਾਅਦ ਸ਼ਾਮ ਨੂੰ ਫਤਿਹਗੜ੍ਹ ਸਾਹਿਬ ਜੀ ਪਹੁੰਚਣਾ ਜੀ। ਜੀ।
ਅਸੀਂ ਸਿੱਖ ਬੱਚੇ ਗੁਰੂ ਦਸ਼ਮੇਸ਼ ਦੇ, ਭਾਵੇਂ ਸਾਨੂੰ ਤੂੰ ਰੁਲਾ ਦੇ ਵਿੱਚ ਰੇਤ ਦੇ। ਅਸੀਂ ਸਿੱਖ ਬੱਚੇ ਗੁਰੂ ਦਸ਼ਮੇਸ਼ ਦੇ, ਭਾਵੇਂ ਸਾਨੂੰ ਤੂੰ ਰੁਲਾ ਦੇ ਵਿੱਚ ਰੇਤ ਦੇ।
ਇੱਥੇ ਹੋਣਾ ਜਿਵੇਂ, ਹੋਣਾ ਜਿਵੇਂ ਲਿਖੀ ਤਕਦੀਰ ਸੂਬਿਆ, ਓ ਇੱਥੇ ਹੋਣਾ ਜਿਵੇਂ।
ਅਸੀਂ ਸਿੱਖ ਬੱਚੇ ਗੁਰੂ ਦਸ਼ਮੇਸ਼ ਦੇ, ਭਾਵੇਂ ਸਾਨੂੰ ਤੂੰ ਰੁਲਾ ਦੇ ਵਿੱਚ ਰੇਤ ਦੇ। ਅਸੀਂ ਸਿੱਖ ਬੱਚੇ ਗੁਰੂ ਦਸ਼ਮੇਸ਼ ਦੇ, ਭਾਵੇਂ ਸਾਨੂੰ ਤੂੰ ਰੁਲਾ ਦੇ ਵਿੱਚ ਰੇਤ ਦੇ। ਸਾਡਾ ਲੋਹੇ ਵਾਂਗੂ ਬਣਿਆ ਸਰੀਰ ਸੂਬਿਆ ਵੇ, ਇੱਥੇ ਹੋਣਾ ਜਿਵੇਂ।
ਹੋਣਾ ਜਿਵੇਂ ਲਿਖੀ ਤਕਦੀਰ ਸੂਬਿਆ, ਓ ਇੱਥੇ ਹੋਣਾ ਜਿਵੇਂ। ਹੋਣਾ ਜਿਵੇਂ ਲਿਖੀ ਤਕਦੀਰ ਸੂਬਿਆ, ਓ ਇੱਥੇ ਹੋਣਾ ਜਿਵੇਂ।